ਕਰ ਵੀ ਜਾਣਾ ਜਾਂਦੇ ਹੋ ਵੱਡੀ ਗਿੰਦੀ ਦੇ ਵਿੱਚ ਆਟਾ ਵਾਲੇ ਈ ਰਿਕਸ਼ਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਵਰਦੀਆਂ ਪਾ ਕੇ ਅੱਜ ਅ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਆਏ ਨੇ ਮੇਰੇ ਕੋਲ ਦਸਣ ਆਏ ਨੇ ਕਿ ਭਪਾਰੀ ਆਹੀਂ ਵਰਦੀਆਂ ਪੋਈਆਂ ਲੋਕਾਂ ਨੂੰ ਵੀ ਵੇਅਰ ਕਰ ਰਹੇ ਆ ਤਾਂ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ ਸਾਰਿਆਂ ਦਾ ਬਹੁਤ ਵਧੀਆ ਪ੍ਰਾਲਾ ਕਰ ਰਹੇ ਨੇ ਨਾਲ ਬਾਕੀ ਇਹਨਾਂ ਦੇ ਗੱਡੀ ਗੁੱਡੀਆਂ ਲਾਉਣ ਵਾਸਤੇ ਹੀ ਕੋਈ ਨਾ ਕੋਈ ਪ੍ਰਾਲਾ ਕਰ ਰਿਹਾ ਵੀ ਕਿਤਨਾ ਕਿਤਰਾ ਨੂੰ ਸਟੈਂਡ ਬਣਾ ਕੇ ਦੇਣੇ ਆ ਕਿੱਦਾਂ ਕਰਦੇ ਹੋ ਮੈਂ ਐਸ.ਪੀ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਤੇ ਅਸੀਂ ਦੱਸ ਦੇਵਾਂਗੇ ਵਧੀਆ ਨੇ ਬਹੁਤ ਵਧੀਆ ਇਹਨਾਂ ਦੀ ਪਛਾਣ ਬਣੀ ਇਹਨਾਂ ਦਾ ਕਸਟਮਰ ਵੀ ਵਧਿਆ ਵਾ ਇਸ ਕਰਕੇ ਮੈਨੂੰ ਖੁਸ਼ੀ ਆ ਕਿ ਅੱਜ ਆਏ ਨੇ ਮੈਂ ਧੰਨਵਾਦ ਇਹਨਾਂ ਦਾ ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜਾਂ ਜਾਂਦੇ ਹੋ ਉਹਨਾਂ ਦੇ ਵੱਲੋਂ ਹਜੇ ਆਪਣੀ ਬੱਤੀ ਨਹੀਂ ਪਾਈ ਗਈ ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ ਇਹਨਾਂ ਨੂੰ ਵੇਖ ਕੇ ਕੁਝ ਸਿੱਖੋ ਜਿਹੜਾ ਕੋਈ ਵਰਦੀ ਪਾ ਗੂਗਾ ਉਹਦੀ ਇੱਕ ਪਛਾਣ ਬਣੇਗੀ ਬਾਹਰੋਂ ਆਇਆ ਜਿਹੜਾ ਕੋਈ ਬੰਦਾ ਹੋਏਗਾ ਯਾਤਰੀ ਉਹਦੇ ਬਾਅਦ ਇਹ ਬੰਦ ਚ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਿਸ਼ਲੀਕ ਹੈ ਤੂੰਦਾ ਇੱਕ ਬਣਿਆ ਇੱਕ ਵਿਸ਼ਵਾਸਪਾਤਰ ਹੈ ਉਹਦਾ ਕਸਟਮਰ ਵਧੇਗਾ ਇਸ ਕਰਕੇ ਇਹ ਜੂਨੀਫਾਰਮ ਪੋਣਾ ਇੱਕ ਸਾਡੀ ਪਛਾਣ ਆ ਤੇ ਇਹ ਕਰਕੇ ਪਛਾਣ ਨੂੰ ਬਰਕਰਾਰ ਰੱਖਣਾ ਇਹਨਾਂ ਦਾ ਕਸਟਮਰ ਵਧੂਗਾ। ਅਗਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਸ ਨੂੰ ਦਰਵਾਜ਼ਾ ਦੇ ਜਗ੍ਹਾ ਦੇ ਐਂਟਰ ਹੋਣ ਦਿੱਤਾ ਜਾਏਗਾ। ਨਹੀਂ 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 ਬਿਲਕੁਲ ਹੀ ਇਹ ਅੱਗੇ ਦੱਸ ਦਿੱਤਾ ਵਾ ਜਿਨ੍ਹਾਂ ਨੇ ਵਰਦੀ ਪਾਈ ਆ ਅਸੀਂ ਸਿੱਧੇ-ਸਿੱਧੇ ਪਾਰ ਆ ਇਹਨਾਂ ਨੂੰ ਕਰਕੇ ਸਾਰੇ ਵਰਦੀ ਵਾਲੇ ਹੀ ਦਰਵਾਜ਼ਾ ਦਾ ਏਰੀਆ ਕਵਰ ਕਰਨਗੇ। ਬਿਨਾਂ ਵਰਦੀ ਤੋਂ ਅਸੀਂ ਅੰਦਰ ਨਹੀਂ ਬਣ ਦੇਣਾ। ਸਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ। ਉਹ ਦੂਜਾ ਪਤਾ ਨਹੀਂ ਵੜਦੇ ਵਾ ਕੋਈ ਮਹਿਲਾਵਾਂ ਵੀ ਵਰਦੀਆਂ ਪਾਣ ਗਿਆ ਜਿਹੜੀਆਂ ਆਟੋ ਚਲਾਉਂਦੀਆਂ ਆ ਹਾਂ ਬਿਲਕੁਲ ਜੀ ਉਹਨਾਂ ਨੂੰ ਕਿਹਾ ਉਹ ਪਾ ਰਹੀਆਂ ਵਾ ਉਹਨਾਂ ਵੈਸੇ ਵਰਦੀਆਂ ਉਹ ਵਰਦੀਆਂ ਪਾ ਰਹੀਆਂ ਮਲਾਵਾ ਦੇ ਉਹ ਉਹ ਵੀ ਨਾਲ ਬਲਾਸਰ ਦਿੰਦੀਆਂ ਨੇ ਉਹਨਾਂ ਨੂੰ ਕਿਹਾ ਵਾ ਵਰਦੀਆਂ ਪਾ ਰਹੀਆਂ ਸੱਤ ਮਹਿਲਾਵਾਂ ਜਿਹੜੀਆਂ ਹੋਰ ਹਾਂ ਆਪਣਾ ਇਹ ਐਟਵਾ ਚਲਾਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਵੇਖੋ ਕਾਨੂੰਨ ਜਿਹੜੇ ਬਦਲ ਚੁੱਕੇ ਆ ਸਖਤ ਹੋ ਚੁੱਕੇ ਨੇ ਤਾਂ ਵੀ ਭਾਰੇ ਤੇ ਜੁਰਮਾਨੇ ਹੋ ਗਿਆ ਜਿਹੜੀ ਲੇਡੀਜ਼ ਆ ਉਹ ਬਹੁਤ ਜ਼ਿਆਦਾ ਫੋਨ ਯੂਜ਼ ਕਰਦੀਆਂ ਨੇ ਐਟਵਾ ਚਲਾਉਂਦੇ ਆ ਅਸੀਂ ਤੁਹਾਡੇ ਜਰੀਏ ਨਾ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ ਇੱਕ ਹੈਲਮਟ ਪੋਣਾ ਜ਼ਰੂਰ ਕਰੋ ਮੁਤਾਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ 5.5 ਮੀਟਰ ਦਸਤਾਰ ਬੰਨੀ ਹੋਣੀ ਚਾਹੀਦੀ ਆ 5.5 ਮੀਟਰ ਤੋਂ ਘੱਟ ਨਹੀਂ ਹੋਵੇ ਨੰਬਰ 2 ਜਿਹੜੇ ਦੂਸਰੇ ਨੇ ਲੇਡੀਜ਼ ਨੇ ਪਹਿਲਾਂ ਉਹ ਹੀ ਆਪਣੀਆਂ ਦਸਤਾਰ ਬੰਨ ਲੈਣ ਤੇ ਉਹਨਾਂ ਨੂੰ ਜਿਹੜੀਆਂ ਦੂਧੀਆਂ ਨੇ ਹਨਵੜ ਪਾਉਣ ਹਨਵੜ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ ਕਈ ਯਾਰ ਕਹਿੰਦੇ ਨੇ ਕਿ ਪਿੱਛੇ ਵਾਲੇ ਦਾ ਕੀ ਮਤਲਬ ਆ ਜਾਨ ਸਾਰਿਆਂ ਤੇ ਹੈਗੀ ਆ ਅੱਗੇ ਚਲਾਉਣ ਵਾਲਾ ਡਰਾਈਵਰ ਹੀ ਪਾਊਗਾ ਜਿਹੜਾ ਪਿੱਛੇ ਬੈਜੇਗਾ ਉਹ ਵੀ ਇੱਥੇ ਬੜ ਪਾਏਗਾ ਤੇ ਬੇਨਤੀ ਆ ਕਿ ਜੁਰਮ ਪਾਓ ਫਰਮਣ ਦੇ ਕੋਲੋਂ ਲਾਗੂ ਕਰੋ ਠੀਕ ਹੈ ਜੀ ਆ ਮੈਂ ਤੁਹਾਡਾ ਵੈਗਰਜੀ ਦਾ ਖਾਲਸਾ ਵੈਗਰਜੀ ਦੇ ਪਾਤੇ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਲ ਜਰਨਲ ਸੈਕਟਰੀ ਪੰਜਾਬ ਅਮਰਜੀਤ ਬਾਬਾ ਜੀ ਵਣ ਸਿੰਘ ਦੀ ਏ ਰੱਖਿਆ ਵੈਲਫੇਅਰ ਐਸੋਸੀਏਸ਼ਨ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਅੱਜ ਬਕਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ ਜੋ ਕਿ ਆਪਣੇ ਟ੍ਰੈਸ ਕੰਟਰੋਲ ਸਰਦਾਰ ਹਰਪਾਲ ਸਿੰਘ ਦੀ ਰੰਡਾਵਾ ਜੀ ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ ਉਹ ਅੱਧਾ ਸਰ ਸ਼ਹਿਰ ਦੇ ਵਿੱਚ ਜੁਪੀ ਬਿਹਾਰ ਤੋਂ ਜੰਮੂ ਕਸ਼ਮੀਰ ਤੋਂ ਹਿਮਾਚਲ ਪ੍ਰਦੇਸ਼ ਤੋਂ ਜਾਨੀ ਕਿ ਚਾਰ ਪੰਜ ਸਟੇਟਾਂ ਇਹਦੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ ਬਹੁਤ ਭੀੜ ਭੜਕਾ ਵਾ ਤੇ ਅਸੀਂ ਇਸ ਕਰਕੇ ਆਪਣੀ ਜੁਨੀਅਨ ਰਜਿਸਟਰ ਕਰਾਈ ਅਮਰਜੀਤ ਬਾਬਾ ਜੀਵਨ ਸਿੰਘ ਦੀ ਰੱਖਿਆ ਜੁਨੀਅਨ ਤਾਂ ਕਿ ਇਹ ਪਛਾਣ ਹੋ ਸਕੇ ਕਿ ਅਮਰਸਰ ਦੇ ਹੀ ਜਿਹੜੇ ਆ ਅਸੀਂ ਉਹੀ ਆਪਣੀ ਜੁਨੀਅਨ ਨਾਲ ਵਿੱਚ ਅਟੈਚ ਕਰਦੇ ਆਂ ਤੇ ਆਪਣਾ ਆਟੋਆਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੁਣ ਮਰਦੀਆਂ ਪਵਾ ਕੇ ਗਏ ਨਾ ਦੇ ਨਾਲ ਤੁਹਾਡਾ ਨਾਮ ਵੀ ਜਿਹੜਾ ਉਹ ਲਖਵਾਤਾ ਗਿਆ ਨੰਬਰ ਪਲੇਟ ਦੇ ਉੱਪਰ ਇਹ ਸਰ ਸਾਡੀ ਇੱਕ ਪਛਾਣ ਹੈ ਤੇ ਪੁਲਿਸ ਦੇ ਨਾਲ ਇੱਕ ਸੰਯੋਗ ਹੈ ਜੋ ਕਿ ਗੁਰੂ ਦੀ ਨਗਰੀ ਨੂੰ ਸਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦੂਰ ਦਰ ਦੇ ਦੋ ਗੁਰੂ ਧਾਮਾਂ ਦੀ ਮੱਥਾ ਟੇਕਣਾ ਆਉਂਦੀ ਆ ਕਿ ਉਹ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰਧਾਮਾਂ ਦੇ ਦਰਸ਼ਕਾਂ ਨੇ ਇਹ ਕਹੀ ਇੱਕ ਇਹਨਾਂ ਨੂੰ ਸੰਯੋਗ ਕਰ ਰਹੇ ਆ ਕਿ ਸਾਡੀ ਇੱਕ ਆਈਡੈਂਟੀਫਾਈ ਆ ਜਿਵੇਂ ਕਿ ਕੋਈ ਚੋਰੀ ਹੋ ਗਿਆ ਦੇ ਵਿੱਚ ਪੁਲਸਰ ਸਾਥ ਹੋਗੇ ਜਿਹੜੇ ਮਾੜੇ ਅੰਤਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਉਣ ਦੀ ਗੱਲ ਕਰੋਗੇ ਦੀ ਪੁਲਸਰ ਦੇ ਨਾਲ ਜਰੂਰ ਸਰ ਇਹੇ ਕੁਝ ਹੋ ਰਿਹਾ ਸਰ ਜਦੋਂ ਸਾਡੀ ਆਈਡੈਂਟੀਫਾਈ ਹੋ ਰਹੀ ਆ ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ ਉਹਦਾ ਬਕਾਇਦਾ ਸਾਇਨ ਮੋਬਾਈਲ ਨੰਬਰ ਗੱਡੀ ਨੰਬਰ ਚਾਸੀ ਨੰਬਰ ਤੱਕਹੀਂ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ ਤਾਂ ਕਿ ਉਹ ਬੰਦੇ ਦੀ ਪਛਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ ਆਹੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ ਉਹਨਾਂ ਨੂੰ ਅਸੀਂ ਆਪਣੀ ਜੁਨੀਅਨ ਦੇ ਨਾਲ ਅਟੈਚ ਨਹੀਂ ਕਰਦੇ ਕਿਉਂਕਿ ਅੰਮ੍ਰਿਤਸਰ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ ਸਿਰਦਰਦੀ ਬਣ ਚੁੱਕਾ ਪੁਲਿਸ ਵਾਸਤੇ ਤੁਹਾਡਾ ਇਹੋ ਸੰਯੋਗ ਆ ਬਾਕੀ ਜਿਹੜੇ ਬਾਜ ਜਾਣਗੇ ਉਹ ਇਹਨਾਂ ਸਾਹਬ ਨੂੰ ਪਤਾ ਲੱਗ ਜਾਣਾ ਕਿ ਜਿਹੜੇ ਜਨਾਬ ਯੂਨੀਫਾਰਮ ਤੋਂ ਆ ਇਹਨਾਂ ਦੇ ਗਾਲ ਦੇ ਵਿੱਚ ਕਾੜਨੀ ਕਿ ਇਹ ਬਾਹਰ ਦਾ ਬੰਦਾ ਵਾ ਇਹ ਕ ਆਟੋਮੈਟਿਕ ਪਛਾਣ ਆ ਠੀਕ ਹੈ ਹਾਂਜੀ